ਫਾਜ਼ਿਲਕਾ ਦੇ ਵਿਜੀਲੈਂਸ ਵਿਭਾਗ ਨੇ ਆਬਕਾਰੀ ਵਿਭਾਗ ਗਿੱਦੜਬਾਹਾ ਦੇ ਇੰਸਪੈਕਟਰ ਦੀਪ ਦੀਦਾਰ ਸਿੰਘ ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਐਸਐਸਪੀ ਵਿਜੀਲੈਂਸ ਹਰਗੋਬਿੰਦ ਸਿੰਘ ਨੇ ਦੱਸਿਆ ਹੈ ਕਿ ਇੰਸਪੈਕਟਰ ਦੀਪ ਦੀਦਾਰ ਸਿੰਘ ਸ਼ਰਾਬ ਦੇ ਠੇਕੇਦਾਰ ਗੁਰਮੀਤ ਸਿੰਘ ਪਿੰਡ ਦਾਨੇਵਾਲ, ਜ਼ਿਲ੍ਹਾ ਮੁਕਤਸਰ ਤੋਂ ਚਾਲੀ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕਰ ਰਿਹਾ ਸੀ, ਜਿਸ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਗੁਰਮੀਤ ਸਿੰਘ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਕਿ ਉਸ ਨੂੰ ਡਰਾ ਧਮਕਾ ਕੇ ਸੱਠ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਵਿੱਚ ਉਸਨੇ ਵੀਹ ਹਜ਼ਾਰ ਰੁਪਏ ਪਹਿਲਾਂ ਦੇ ਦਿੱਤੇ ਅਤੇ ਚਾਲੀ ਹਜ਼ਾਰ ਰੁਪਏ ਹੋਰ ਮੌਕੇ ਤੇ ਦਿੰਦੇ ਹੋਏ ਉਸ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ ਹੈ।
ਵਾਲ ਦਾਨੇਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਨੇ ਸਾਨੂੰ ਇਹ ਸ਼ਿਕਾਇਤ ਕੀਤੀ ਸੀ ਕਿ ਉਸ ਦੇ ਕਸਬਾ ਦੋਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ ਸ਼ਰਾਬ ਦੇ ਠੇਕੇ ਹਨ ਅਤੇ ਹੋਰ ਲਾਇਸੈਂਸੀ ਸ਼ਰਾਬ ਦਾ ਠੇਕੇਦਾਰ ਹੈ ਅਤੇ ਗਿੱਦੜਬਾਹਾ ਜ਼ੋਨ ਦਾ ਜੋ ਆਬਕਾਰੀ ਇੰਸਪੈਕਟਰ ਹੈ ਦੀਪ ਦੀਦਾਰ ਸਿੰਘ, ਉਸ ਨੂੰ ਡਰਾ ਧਮਕਾ ਕੇ ਉਸ ਕੋਲੋਂ ਸੱਠ ਹਜ਼ਾਰ ਰੁਪਏ ਦੀ ਬਤੌਰ ਰਿਸ਼ਵਤ ਮੰਗ ਕਰ ਰਿਹਾ ਹੈ। ਇਸ ਸ਼ਿਕਾਇਤ ਤੇ ਸਾਡੀ ਵਿਜੀਲੈਂਸ ਟੀਮ, ਜਿਸ ਵਿੱਚ ਡੀਐਸਪੀ ਗੁਰਿੰਦਰਜੀਤ ਜੀ ਫਾਜ਼ਿਲਕਾ, ਇੰਸਪੈਕਟਰ ਦੀ ਅਮਨਦੀਪ ਅਤੇ ਹੋਰ ਵਿਜੀਲੈਂਸ ਸਟਾਫ ਵੱਲੋਂ ਦੋਦਾ ਕਸਬਾ ਵਿਖੇ ਟਰੈਪ ਲਗਾਇਆ ਗਿਆ ਸੀ। ਜਿਉਂ ਹੀ ਆਬਕਾਰੀ ਇੰਸਪੈਕਟਰ ਦੀਪ ਦੀਦਾਰ ਸਿੰਘ, ਜੋ ਗਿੱਦੜਬਾਹਾ ਜ਼ੋਨ ਦਾ ਇੰਚਾਰਜ ਹੈ, ਆਪਣੀ ਕਾਰ ਤੇ ਇਹ, ਸ਼ਰਾਬ ਦੇ ਠੇਕੇਦਾਰਾਂ ਦੇ ਦਫ਼ਤਰ ਵਿੱਚ ਉਹਨਾਂ ਤੋਂ ਰਿਸ਼ਵਤ ਦੇ ਪੈਸੇ ਲੈਣ ਹਾਸਲ ਕਰਨ ਵਾਸਤੇ ਉੱਥੇ ਪੁੱਜਾ ਅਤੇ ਉਸਨੇ ਰਿਸ਼ਵਤ ਦੇ ਜਿਉਂ ਹੀ ਪੈਸੇ ਹਾਸਲ ਕੀਤੇ ਤਾਂ ਸਾਡੀ ਵਿਜੀਲੈਂਸ ਟੀਮ ਨੇ ਉਸ ਨੂੰ ਮੌਕੇ ਤੇ ਰੰਗੇ ਹੱਥੀਂ ਕਾਬੂ ਕਰ ਲਿਆ।
ਕਿੰਨੇ ਪੈਸੇ ਜੀ?
ਅਤੇ ਉਸ ਤੋਂ ਬਾਅਦ ਜਦ ਮੌਕੇ ਤੇ ਸਾਡੇ ਸਰਕਾਰੀ ਗਵਾਹ ਸੀਗੇ ਟਹਿਲ ਸਿੰਘ ਐਸਡੀਓ ਮੰਡੀ ਬੋਰਡ ਅਤੇ ਅਰੁਣ ਕੁਮਾਰ ਇੰਸਪੈਕਟਰ ਫੂਡ ਸਪਲਾਈ ਫਾਜ਼ਿਲਕਾ ਦੇ ਜਿਹੜੇ ਸਰਕਾਰੀ ਗਵਾਹ ਸੀ, ਉਹਨਾਂ ਦੀ ਹਾਜ਼ਰੀ 'ਚ ਜਿਹੜਾ ਦੋਸ਼ੀ ਹੈਗਾ ਹੈ, ਦੀਪ ਦੀਦਾਰ ਸਿੰਘ ਇੰਸਪੈਕਟਰ ਆਬਕਾਰੀ, ਉਸ ਪਾਸੋਂ ਚਾਲੀ ਹਜ਼ਾਰ ਰੁਪਏ ਜਿਹੜੇ ਸੀ ਰਿਸ਼ਵਤ ਦੇ ਜੋ ਉਹਨੇ ਹਾਸਲ ਕੀਤੇ ਸੀ, ਉਹ ਮੌਕੇ ਤੇ ਉਹ ਤੋਂ ਬਰਾਮਦ ਕੀਤੇ ਬਰਾਮਦ ਕੀਤੇ।
ਸਰ, ਕਾਹਦੀ ਰਿਸ਼ਵਤ ਕਾਹਦੀ ਰਿਸ਼ਵਤ ਉਹਨੇ ਮੰਗੀ ਸੀ?
ਇਸ ਸੰਬੰਧ ਵਿੱਚ ਮੁਕੱਦਮਾ ਨੰਬਰ ਸੱਤ ਅਧੀਨ ਧਾਰਾ ਸੱਤ ਪੀਸੀ ਐਕਟ ਉੱਨੀ ਸੌ ਅਠਾਸੀ ਅਮੈਂਡਮੈਂਟ ਐਕਟ ਦੋ ਹਜ਼ਾਰ ਅਠਾਰਾਂ ਥਾਣਾ ਵਿਜੀਲੈਂਸ ਬਿਊਰੋ ਫਿਰੋਜ਼ਪੁਰ ਵਿਖੇ ਦਰਜ ਰਜਿਸਟਰ ਕੀਤਾ ਗਿਆ ਹੈ। ਅਗਲੀ ਤਫਤੀਸ਼ ਜਿਹੜੀ ਹੈ ਜਾਰੀ ਹੈ।
ਸਰ, ਜਿਹੜਾ ਰਿਸ਼ਵਤ ਕਿਸ ਚੀਜ਼ ਦੀ ਮੰਗੀ ਸੀ ਉਹਨੇ? ਰਿਸ਼ਵਤ ਕਾਹਦੀ ਦਿੱਤੀ ਸੀ ਉਹਨੇ?
ਇਹ ਉਹਨਾਂ ਨੂੰ ਡਰਾ ਧਮਕਾ ਰਿਹਾ ਸੀ ਵੀ ਤੁਹਾਡੇ ਠੇਕੇ ਅਸੀਂ ਬੰਦ ਕਰਾ ਦਾਂਗੇ, ਕਿਉਂਕਿ ਅੱਜ ਠੇਕੇ ਦਾ ਲਾਸਟ ਹੈ, ਇਹ ਚੱਲ ਰਿਹਾ ਮਹੀਨਾ, ਹਾਂ ਚੇਂਜ ਹੋਣੇ ਨੇ, ਇਸ ਕਰਕੇ ਜਿਹੜੀ ਇਹ ਉੱਤੇ ਇਹਨਾਂ ਨੂੰ ਡਰਾ ਧਮਕਾ ਕੇ ਜਿਹੜਾ ਇਹ ਸੱਠ ਹਜ਼ਾਰ ਦੀ ਰਿਸ਼ਵਤ ਮੰਗ ਰਿਹਾ ਸੀ ਟੋਟਲ, ਤੇ ਵੀਹ ਹਜ਼ਾਰ ਇਹ ਪਹਿਲਾਂ ਉਹਨਾਂ ਚੋਂ ਲੈ ਚੁੱਕਾ ਸੀ।
ਇਕੱਤੀ ਮਾਰਚ ਕਰਕੇ ਜੀ।
ਫਿਰੋਜ਼ਪੁਰ ਤੋਂ ਮਨਜੀਤ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।